ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚੋ, ਕੱਲ੍ਹ ਦੇਖਿਆ ਵੀ ਆਪਾਂ ਵੀ ਵਜ਼ੀਰ ਖਾਨ ਨੇ ਜਦੋਂ ਸਾਹਿਬਜ਼ਾਦਿਆਂ ਨੂੰ ਆਪਣਾ ਨੀਹਾਂ ਵਿੱਚ ਚਿਣਨ ਦੀ ਸਜ਼ਾ ਸੁਣਾਈ, ਤਾਂ ਉਹਨਾਂ ਨੇ ਜੈਕਾਰੇ ਛੱਡੇ ਤੇ ਜੈਕਾਰੇ ਛੱਡ ਕੇ ਮਾਤਾ ਗੁਜਰੀ ਕੋਲ ਗਏ ਤੇ ਉਹਨਾਂ ਨੇ ਉੱਥੇ ਮੋਤੀ ਰਾਮ ਮਹਿਰਾ ਦੁੱਧ ਪਿਆਉਣ ਆਇਆ, ਤਾਂ ਉਹਨਾਂ ਦੁੱਧ ਪੀਤਾ ਤੇ ਮਾਤਾ ਜੀ ਨਾਲ ਰਾਤ ਬੈਠੇ ਗੱਲਾਂ ਕੀਤੀਆਂ ਤੇ ਅੱਜ ਦੇ ਜਿਹੜਾ ਫੈਸਲਾ ਸੀ, ਉਹਨੇ ਬਾਰੇ ਖੁਸ਼ੀ ਪ੍ਰਗਟ ਕੀਤੀ ਵੀ ਜਿਹੜਾ ਫੈਸਲਾ ਹੋਇਆ, ਸਾਨੂੰ ਬਹੁਤ ਖੁਸ਼ੀ ਹੋਈ ਉਸ ਵਾਸਤੇ। ਤਾਂ ਉਧਰ ਦੂਜੇ ਪਾਸੇ ਵਜ਼ੀਰ ਖਾਨ ਨੇ ਜਦੋਂ ਇਹ ਹੁਕਮ ਸੁਣਾਇਆ ਤਾਂ ਨੀਹਾਂ ਵਿੱਚ ਚਿਣਨ ਵਾਸਤੇ ਮਿਸਤਰੀਆਂ ਨੂੰ ਪੁੱਛਿਆ ਗਿਆ, ਤਾਂ ਕੋਈ ਵੀ ਸ਼ਹਿਰ ਦਾ, ਸਰਹੰਦ ਸ਼ਹਿਰ ਦਾ ਮਿਸਤਰੀ ਨੀਹਾਂ ਖੜ੍ਹੀਆਂ ਕਰਨ ਵਾਸਤੇ ਤਿਆਰ ਨਾ ਹੋਇਆ। ਤਾਂ ਇਸ ਗੱਲ ਦਾ ਉਹਨਾਂ ਨੂੰ ਫਿਕਰ ਪੈ ਗਿਆ ਵੀ ਹੁਣ ਅਸੀਂ ਸਜ਼ਾ ਤਾਂ ਦਿੱਤੀ, ਹੁਣ ਅਸੀਂ ਕੀ ਕਰਾਂਗੇ? ਤਾਂ ਉਹਨਾਂ ਦੇ ਇੱਕ ਜੇਲਰ ਨੇ ਉਹਨਾਂ ਨੂੰ ਰਾਏ ਦਿੱਤੀ ਕਿ ਉਹ ਇੱਕ ਦੋ ਬੰਦਿਆਂ ਨੂੰ ਜਾਣਦੇ ਜਿਹੜੇ ਇਹ ਕੰਮ ਨੂੰ ਕਰ ਸਕਦੇ ਨੇ। ਉਹ ਸਮਾਣੇ ਦੇ ਜੱਲਾਦ ਸੀਗੇ, ਜਿਹੜੇ ਕਿ ਚੋਰੀ ਦੇ ਜੁਰਮ ਦੇ ਵਿੱਚ ਜੇਲ੍ਹ ਦੇ ਵਿੱਚ ਕੈਦੀ ਸੀ। ਤਾਂ ਉਹਨਾਂ ਨੇ ਕਿਹਾ ਵੀ ਉਹਨਾਂ ਦੀ ਸਜ਼ਾ ਮਾਫ਼ ਕਰਨੀ ਪਊ, ਉਹ ਇਹ ਕੰਮ ਕਰਦੇ ਨੇ। ਉਹ ਜੇ ਸਾਸਲ ਬੇਗ ਤੇ ਬਾਸਲ ਬੇਗ, ਜਿਹੜੇ ਸਮਾਣੇ ਦੇ ਉਹ ਸੀਗੇ, ਜੱਲਾਦ ਸੀਗੇ, ਤਾਂ ਉਹਨਾਂ ਨੂੰ ਮਨਾਇਆ ਗਿਆ। ਤਾਂ ਉਹਨਾਂ ਨੇ ਸਜ਼ਾ ਮਾਫ਼ੀ ਦੇ ਲਾਲਚ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਦਾ ਵੀ ਮਨਜ਼ੂਰੀ ਕਰ ਲਈ ਵੀ ਹਾਂ ਵੀ ਅਸੀਂ ਇਹ ਕੰਮ ਕਰਾਂਗੇ। ਤਾਂ ਉਸ ਤੋਂ ਬਾਅਦ ਦੂਸਰੇ ਦਿਨ ਜਦੋਂ ਦੂਸਰੇ ਪਾਸੇ ਠੰਡੇ ਬੁਰਜ ਦੇ ਵਿੱਚ ਮਾਤਾ ਜੀ ਨੇ ਸਾਹਿਬਜ਼ਾਦਿਆਂ ਨੂੰ ਇਸ਼ਨਾਨ ਕਰਵਾ ਕੇ ਤੇ ਉਹਨਾਂ ਨਾਲ ਨਿਤਨੇਮ ਕੀਤਾ ਬੈਠ ਕੇ। ਨਿਤਨੇਮ ਕਰਕੇ ਜਦੋਂ ਉਹਨਾਂ ਨੂੰ ਸਿਪਾਹੀ ਲੈਣ ਗਏ ਤਾਂ ਮਾਤਾ ਜੀ ਨੇ ਉਹਨਾਂ ਨੂੰ ਆਪਣੇ ਹੱਥੀਂ ਦੁਲਾਰ ਕੇ, ਪਿਆਰ ਕਰਕੇ ਸਿਪਾਹੀਆਂ ਨਾਲ ਤੋਰਿਆ। ਤਾਂ ਉਹ ਜਦੋਂ ਮੈਦਾਨ ਦੇ ਵਿੱਚ ਆਏ ਤਾਂ ਉੱਥੇ ਸਾਰੇ ਜਨਤਾ ਖੜ੍ਹੀ ਸੀ, ਉਹਨਾਂ ਵੀ ਦੇਖ ਕੇ ਸਾਹ ਸਾਰੀ ਜਨਤਾ ਦੇ ਸੂਤੇ ਹੋਏ ਸੀ ਵੀ ਕਿੱਡੀ ਭਿਆਨਕ ਸਜ਼ਾ ਛੋਟੇ ਛੋਟੇ ਬੱਚਿਆਂ ਨੂੰ ਦਿੱਤੀ ਜਾ ਰਹੀ। ਤਾਂ ਉਸ ਸਮੇਂ ਕਾਜ਼ੀ ਤੇ ਵਜ਼ੀਰ ਖਾਨ ਖੜ੍ਹੇ ਦੇਖਦੇ ਹਨ ਤੇ ਉਹ ਬੱਚਿਆਂ ਨੂੰ ਦੁਬਾਰਾ ਫੇਰ ਕਹਿੰਦੇ ਆ ਵੀ ਤੁਸੀਂ ਇੱਕ ਵਾਰੀ ਹੋਰ ਸੋਚ ਲਓ ਵੀ ਤੁਹਾਡੀ ਇਹ ਸਜ਼ਾ ਮਾਫ਼ ਹੋ ਜਾਂਦੀ, ਤੁਸੀਂ ਸਾਡਾ ਧਰਮ ਗ੍ਰਹਿਣ ਕਰ ਲਓ। ਤਾਂ ਬੱਚਿਆਂ ਨੇ ਦੁਬਾਰਾ ਫਿਰ ਉਸੇ ਬਾਤ ਦਾ ਜਵਾਬ ਦਿੱਤਾ ਤੇ ਜੈਕਾਰੇ ਲਾਏ ਵੀ ਅਸੀਂ ਤੁਹਾਡਾ ਧਰਮ ਨਹੀਂ ਗ੍ਰਹਿਣ ਕਰਨਾ, ਸਾਨੂੰ ਸਜ਼ਾ ਮੌਤ ਦੀ ਮਨਜ਼ੂਰ ਹੈ। ਤਾਂ ਇਸ ਤੋਂ ਬਾਅਦ ਵਜ਼ੀਰ ਖਾਨ ਨੇ ਹੁਕਮ ਦਿੱਤਾ ਕਿ ਇਹਨਾਂ ਨੂੰ ਜਿਉਂਦਿਆਂ ਨੂੰ ਨੀਹਾਂ ਵਿੱਚ ਚਿਣ ਦਿਓ। ਤਾਂ ਸਾਸਲ ਬੇਗ ਤੇ ਬਾਸਲ ਬੇਗ ਜਿਹੜੇ ਕਿ ਉੱਥੇ ਜੱਲਾਦਾਂ ਦੇ ਰੂਪ ਵਿੱਚ ਖੜ੍ਹੇ ਸੀ, ਉਹਨਾਂ ਨੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨਾ ਸ਼ੁਰੂ ਕਰ ਦਿੱਤਾ। ਤਾਂ ਹੌਲੀ ਹੌਲੀ ਉਹ ਦੀਵਾਰ ਨੂੰ ਚਿਣਦੇ ਗਏ। ਜਦੋਂ ਦੀਵਾਰ ਗੋਡਿਆਂ ਤੱਕ ਪਹੁੰਚੀ ਤਾਂ ਜਿਹੜਾ ਕਾਜ਼ੀ ਸੀਗਾ ਉਹ ਕਹਿੰਦਾ ਵੀ ਸਰਕਾਰੀ ਇੱਟ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਜਦੋਂ ਕੰਧ ਵਿੰਗੀ ਹੋਣ ਲੱਗੀ ਵੀ ਤਾਂ ਇੱਟ ਨਹੀਂ ਭੰਨਣੀ, ਵੀ ਇਹਨਾਂ ਦੇ ਗੋਡਿਆਂ ਨੂੰ ਚੀਰ ਚੀਰ ਕੇ ਵੀ ਦੀਵਾਰ ਖੜ੍ਹੀ ਕਰ ਦਿਓ। ਤਾਂ ਤੁਸੀਂ ਇਹ ਦੇਖੋ ਵੀ ਉਹਨੇ ਕਿੰਨੀ ਦਰਦਨਾਕ ਕੀਤਾ ਉਸ ਟਾਈਮ ਤੇ। ਉਹਨਾਂ ਨੇ ਬੱਚਿਆਂ ਦੇ ਗੋਡੇ ਛਿੱਲ ਕੇ ਕਹਿੰਦੇ ਦੀਵਾਰ ਸਿੱਧੀ ਕਰੀ, ਖੜ੍ਹੀ ਕਰਤੀ। ਤਾਂ ਵੀ ਕੁਝ ਦੇਰ ਖੜ੍ਹੀ ਕਰਦੇ ਖੜ੍ਹੀ ਕਰਦੇ ਜਦੋਂ ਦੀਵਾਰ ਉਹਨਾਂ ਦੇ ਗਲ ਤੱਕ ਆ ਗਈ ਤਾਂ ਛੋਟਾ ਸਾਹਿਬਜ਼ਾਦਾ ਵੱਡੇ ਸਾਹਿਬਜ਼ਾਦੇ ਨੂੰ ਕਹਿੰਦਾ, ਵੀਰੇ, ਤੂੰ ਮੈਥੋਂ ਪਹਿਲਾਂ ਇਸ ਧਰਤੀ ਉੱਤੇ ਪਿਤਾ ਗੁਰੂ ਕੋਲੇ ਆਇਆ ਸੀਗਾ, ਪਰ ਹੁਣ ਆਪਣੇ ਦਾਦਾ ਜੀ ਕੋਲ ਆਇਆ, ਹੁਣ ਦਾਦਾ ਜੀ ਕੋਲ ਤੇਥੋਂ ਪਹਿਲਾਂ ਮੈਂ ਜਾਊਂਗਾ। ਦੇਖ ਮੈਂ ਤੁਹਾਡੇ ਨਾਲੋਂ ਕਿੰਨੇ ਮੇਰੇ ਪਰਮਾਤਮਾ ਨੇ ਕਰਮ ਚੰਗੇ ਨੇ ਕਿ ਮੈਂ ਦਾਦਾ ਜੀ ਦੇ ਕੋਲ ਤੁਹਾਡੇ ਤੋਂ ਪਹਿਲਾਂ ਜਾ ਰਿਹਾ।
ਇਹ ਗੱਲ ਸੁਣ ਕੇ ਵੱਡੇ ਸਾਹਿਬਜ਼ਾਦੇ ਨੇ ਕਿਹਾ ਵੀ ਬਹੁਤ ਕਿਹਾ ਵੀ ਹਾਂ ਵੀ ਇਹ ਵੀ ਮੇਰੇ ਨਾਲ ਵੀ ਧੱਕਾ ਹੋ ਰਿਹਾ, ਵੀ ਪਰਮਾਤਮਾ ਤੈਨੂੰ ਪਹਿਲਾਂ ਬੁਲਾ ਰਿਹਾ ਤੇ ਮੈਂ ਮਗਰੋਂ ਜਾਊਂ। ਤਾਂ ਉਹ ਦੀਵਾਰ ਹੌਲੀ ਹੌਲੀ ਚਿਣਦੇ ਆ ਤੇ ਉਹਨਾਂ ਨੂੰ ਤਾਂ ਤੱਕ ਲੈ ਜਾਂਦੇ ਆ। ਤਾਂ ਜਦੋਂ ਦੀਵਾਰ ਨੂੰ ਚਿਣ ਕੇ ਉਹਨਾਂ ਵਿੱਚ ਚਿਣ ਕੇ ਵਜ਼ੀਰ ਖਾਨ ਤੇ ਉਹ ਸਾਰੇ ਲੋਕ ਮੁੜਨ ਲੱਗਦੇ ਆ, ਤਾਂ ਕਿ ਉਹ ਦੀਵਾਰ ਡਿੱਗ ਪੈਂਦੀ ਹੈ। ਜਦੋਂ ਦੀਵਾਰ ਡਿੱਗਦਾ, ਸਾਹਿਬਜ਼ਾਦੇ ਵਿੱਚ ਬੇਹੋਸ਼ ਹੋ ਕੇ ਡਿੱਗੇ ਪਏ ਹੁੰਦੇ ਆ, ਤਾਂ ਉਹ ਜਲਾਦਾਂ ਨੂੰ ਇਸ਼ਾਰਾ ਕਰਦੇ ਵੀ ਦੇਖੋ ਵੀ ਕਿਵੇਂ ਵੀ ਇਹ ਇਹਨਾਂ ਦੀ ਮੌਤ ਹੋ ਚੁੱਕੀ ਹੈ ਜਾਂ ਵੀ ਇਹ ਰਹਿੰਦੇ ਨੇ। ਤਾਂ ਜਦੋਂ ਉਹਨਾਂ ਨੇ ਚੈੱਕ ਕੀਤਾ ਤਾਂ ਉਹਨਾਂ ਸਾਹ ਵਗ ਰਹੇ ਸੀ, ਤਾਂ ਉਹਨਾਂ ਨੇ ਕਿਹਾ ਵੀ ਇਹਨਾਂ ਦਾ ਸਾਹ ਚੱਲ ਰਹੇ ਨੇ, ਤਾਂ ਵੀ ਹਜੇ ਜਿੰਦਾ ਨੇ। ਤਾਂ ਵਜ਼ੀਰ ਖਾਨ ਨੇ ਹੁਕਮ ਕੀਤਾ ਵੀ ਇਹਨਾਂ ਦੇ ਗਲੇ ਕੱਟ ਦਿੱਤੇ ਜਾਣ। ਤਾਂ ਜਲਾਦਾਂ ਨੇ ਸਾਹਿਬਜ਼ਾਦੇ ਦੇ ਉੱਪਰ ਪੈਰ ਰੱਖ ਕੇ ਉਹਨਾਂ ਦੇ ਗਲਿਆਂ 'ਤੇ ਫੜ ਕੇ ਤਾਂ ਉਹਨਾਂ ਦੇ ਗਲੇ ਕੱਟਤੇ। ਵੱਡੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਜੀ ਤਾਂ ਥੋੜ੍ਹੇ ਸਮੇਂ ਵਿੱਚ ਸ਼ਹੀਦ ਹੋਏ, ਪਰ ਛੋਟੇ ਸਾਹਿਬਜ਼ਾਦੇ ਦੀ ਇੱਕ ਰਗ ਥੋੜ੍ਹੀ ਕੱਟੀ ਗਈ ਸੀ, ਜਿਸ ਕਰਕੇ ਹੌਲੀ ਹੌਲੀ 2.5 ਘੜੀਆਂ ਦੇ ਵਿੱਚ ਹੌਲੀ ਹੌਲੀ ਉਹਨਾਂ ਦਾ ਖੂਨ ਵਗਦਾ ਗਿਆ ਤੇ ਹੌਲੀ ਹੌਲੀ ਉਹਨਾਂ ਦੀ ਜਾਨ ਨਿਕਲੀ। ਇਸ ਤਰ੍ਹਾਂ ਉਹ ਤੜਫ ਤੜਫ ਕੇ ਉਹਨਾਂ ਦੀ ਜਾਨ ਨਿਕਲੀ। ਇਸ ਤਰ੍ਹਾਂ ਛੋਟੇ ਸਾਹਿਬਜ਼ਾਦੇ ਨੇ ਸ਼ਹੀਦੀ ਪ੍ਰਾਪਤ ਕੀਤੀ ਅਤੇ ਸਾਰੇ ਲੋਕਾਂ ਨੇ ਉੱਥੇ ਬਹੁਤ ਜ਼ਿਆਦਾ ਅਫਸੋਸ ਕੀਤਾ। ਕਹਿੰਦੇ ਸਰਹੰਦ ਦੇ ਵਿੱਚ ਉਸ ਦਿਨ ਲੋਕਾਂ ਦੇ ਘਰਾਂ ਦੇ ਵਿੱਚ ਚੁੱਲ੍ਹੇ ਨਹੀਂ ਬਲੇ। ਸਾਹਿਬਜ਼ਾਦੇ ਸ਼ਹੀਦੀ ਉਪਰੰਤ ਉਧਰ ਦੂਜੇ ਪਾਸੇ ਮਾਤਾ ਗੁਜਰੀ ਨੇ ਠੰਡੇ ਬੁਰਜ ਵਿੱਚ ਆਪਣੇ ਪ੍ਰਾਣ ਤਿਆਗ ਦਿੱਤੇ। ਫਿਰ ਵਾਹਿਗੁਰੂ ਨਾਮ ਸਿਮਰਨ ਕਰ ਲਓ ਜੀ। ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, 10:30 ਵਜੇ ਤੋਂ ਲੈ ਕੇ 11 ਵਜੇ ਦੇ ਵਿਚਕਾਰ ਜਦੋਂ ਸਾਹਿਬਜ਼ਾਦੇ ਸ਼ਹੀਦੀ ਹੋਈ ਤਾਂ ਉਸ ਸਮੇਂ ਵਾਹਿਗੁਰੂ ਨਾਮ ਸਿਮਰਨ ਕਰਨ ਜਾਂ ਜਪੁਜੀ ਸਾਹਿਬ ਦਾ ਪਾਠ ਕਰਨ ਦੀ ਬੇਨਤੀ ਹੈ। ਸਾਰੇ ਵੀਰ ਇਸ ਬੇਨਤੀ ਨੂੰ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।